ਸਤਿ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਕੀ ਤੁਹਾਨੂੰ ਪਤਾ ਹੀ ਹੈ, ਜਿੱਥੇ ਬੱਚਾ ਹੁੰਦਾ ਉੱਥੇ ਰੌਣਕ ਹੁੰਦੀ ਆ। ਰੋਂਦੀ ਕਰੋ ਕਰੋ ਲਾਉਂਦੀ ਫਿਰਦੀ ਹੈ ਜਪਨੂਰ, ਤੇ ਡਿੱਗ ਪਈ ਸੀਗੀ। ਉਹ ਚ- ਪੁੱਠੇ ਕੰਮ ਕਰਦੀ ਹੈ, ਕਿਤੇ ਸੈਂਡਲ ਪਾ ਲੈਂਦੀ ਹੈ, ਕਿਤੇ ਇੱਕ 'ਚ ਪੈਰ 'ਚ ਸੈਂਡਲ ਪਾ ਲੈਂਦੀ ਹੈ, ਇੱਕ 'ਚ ਚੱਪਲ ਪਾ ਲੈਂਦੀ ਹੈ, ਠੀਕ ਆ, ਐਂ ਤੁਰੀ ਫਿਰਦੀ ਰਹਿੰਦੀ ਹੈ। ਤੇ ਆਪਣਾ ਆ ਗਿਆ ਪ੍ਰਸ਼ਾਦਾ, ਤੇ ਪ੍ਰਸ਼ਾਦਾ ਛਕਣ ਲੱਗੇ ਆ।
ਆਹ ਕਿੱਥੋਂ ਲਾਇਆ?
ਰਮਨ ਕਹਿ ਰਹੀ ਸੀ, ਕਹਿੰਦੀ ਵੀ ਮੈਂ ਕੋਈ ਵੀਡੀਓ ਵੇਖੀ ਹੋਣੀ ਹੈ ਕਿਸੇ ਡਾਕਟਰ ਦੀ ਜਾਂ ਕਿਵੇਂ ਵੀ ਹਨਾ, ਵੀ ਉਹ ਕਹਿੰਦੇ ਵੀ ਜੇ ਜਿੱਥੇ ਆਪਾਂ ਖੀਰਾ ਖਾਂਦੇ ਹਾਂ ਸਲਾਦ ਦੇ ਵਿੱਚ, ਉੱਥੇ ਸਲਾਦ ਖਾਇਆ ਜਾ। ਉੱਥੋਂ ਮੈਨੂੰ ਫਿਰ ਗੱਲ, ਮੈਂ ਕਿਹਾ ਵੀ ਅਮਰੂਦ ਆ ਹੁਣ ਹਨਾ, ਅਮਰੂਦ ਅੱਗੇ ਨਾ ਟੋਕਰੀ ਹੁੰਦੀ ਹੈ ਤੂਤ ਦੀ, ਟੋਕਰੀਆਂ ਪਿੱਛੇ ਰੱਖ ਕੇ ਤੇ ਨਾਲ ਕਰਦ ਰੱਖ ਲੈਣੀ, ਨਾਲ ਕਾਪੀ ਰੱਖ ਲੈਣੀ ਉਹਨਾਂ ਨੇ। ਕਾਪੀ ਕਿਉਂ ਰੱਖਦੇ ਸੀਗੇ? ਜੇ ਕੋਈ ਆਪਣੇ ਵਰਗਾ ਕਹਿੰਦਾ ਸੀ ਕੱਟ ਕੇ ਨੂਨ ਲਾ ਕੇ ਦੇ ਦਿਓ, ਉਹ ਫਿਰ ਨੂਨ ਲਾ ਕੇ ਕੱਟ ਕੇ ਦੇ ਦਿੰਦੇ ਸੀਗੇ।
ਹਾਂ, ਟੋਕਰਾ ਟੋਕਰੇ 'ਚ ਵੇਚਣ
ਤੇ ਜੇ ਕਿਸੇ ਨੇ ਊਂ ਕਿਲੋਆਂ ਦੇ ਹਿਸਾਬ ਨਾਲ ਲੈਣੇ, ਕਿਲੋਆਂ ਦੇ ਹਿਸਾਬ ਨਾਲ ਲੈ ਲੈਂਦੇ ਸੀਗੇ।
ਟੱਕ ਲਾ ਕੇ ਚਾਰ ਪੀਸ ਕਰਦੇ ਨੇ ਉਹਨਾਂ ਨੇ।
ਹੂੰ ਹੂੰ
ਸਾਡੀ ਗਲੀ ਦੇ ਵਿੱਚ ਇੱਕ ਅੰਕਲ ਆਉਂਦੇ ਸੀ, ਅਮਰੂਦ ਵੇਚਣ ਹੀ ਆਉਂਦੇ ਸੀ। ਜਿਹੜੀਆਂ ਪੁਰਾਣੀਆਂ ਗੱਲਾਂ।
ਉਹ ਗੱਲਾਂ ਰਹਿ ਨਹੀਂ ਗਈਆਂ, ਪੁਰਾਣੀਆਂ ਗੱਲਾਂ ਰਹਿ ਨਹੀਂ ਗਈਆਂ। ਇੱਕ ਜਿਵੇਂ ਕਿ ਨਾ ਮੋਟੋ ਇੱਥੇ ਗੰਨੇ ਵੀ ਨਾ, ਗੰਨੇ ਉਹਨਾਂ ਨੇ ਨਾ ਸਾਈਕਲਾਂ ਦੇ ਸਾਈਕਲ ਦੇ ਨਾਲ ਪੂਲਾ ਬੰਨਿਆ ਉਹਨਾਂ ਸਾਈਡ 'ਤੇ, ਠੀਕ ਹੈ, ਤੇ ਦੋ ਰੁਪਏ ਦਾ ਗੰਨਾ ਤੇ ਫਿਰ ਪੰਜ ਰੁਪਏ ਦਾ ਹੋ ਗਿਆ, ਠੀਕ ਹੈ, ਐਂ।
ਹਾਂ, ਆਪਾਂ ਮੁੱਲ ਤੇ ਨਹੀਂ ਦਿੱਤੇ, ਸਾਡੇ ਉੱਥੇ ਆਪਣੀ ਫੈਕਟ ਆਪਣੀ ਕਹਿ ਰਹੀ ਹਾਂ, ਫੈਕਟਰੀ ਹੈ ਨਾ ਸ਼ੂਗਰ ਮਿਲ ਦੀ।
ਨਹੀਂ, ਮੁੱਲ ਵੀ ਹੁਣ ਮੁੱਲ ਆਏ ਨਾ, ਉਦੋਂ ਜਾਣੀ ਕਿ ਵੀ ਹੈ ਨਹੀਂ ਸੀ ਇੰਨਾ ਮਾਹੌਲ ਜਿਹਾ ਵਧੀਆ ਹੈ ਨਾ। ਮਾਹੌਲ ਤਾਂ ਬਹੁਤ ਵਧੀਆ ਸੀ, ਕਹਿਣ ਦਾ ਭਾਵ ਸੋਰੀ, ਵੀ ਪੈਸੇ ਧੇਲੇ ਵੱਲੋਂ ਹੱਥੀਂ ਤੰਗੀ ਹੁੰਦੀ ਸੀਗੀ, ਇਹ ਹੱਥ ਤੰਗ ਹੁੰਦਾ ਸੀ ਹੈ ਨਾ, ਅਤੇ ਉਦੋਂ ਕਰਕੇ ਖਰੀਦ ਨਹੀਂ ਸਕਦੇ ਸੀਗੇ।
ਹਾਂ, ਇਹ ਚੀਜ਼ ਹੁੰਦੀ ਸੀ। ਉਦੋਂ ਕਮਾਈ ਕਮਾਈਆਂ ਘੱਟ ਸੀ, ਬਰਕਤਾਂ ਜ਼ਿਆਦੀਆਂ ਸੀ ਪਰ ਅੱਜ ਕੱਲ੍ਹ ਕਮਾਈਆਂ ਜਾਂ ਜੇ ਜ਼ਿਆਦਾ ਵੀ ਹੈ ਤੇ ਖਰਚਾ ਪੂਰਾ ਸੂਰਾ ਹੀ ਹੁੰਦਾ, ਮਤਲਬ ਇਹ ਚੀਜ਼ ਹੋ ਗਈ ਹੈ ਤੇ ਕਮ ਬਰਕਤ ਨਹੀਂ ਹੈਗੀ ਚੀਜ਼ਾਂ ਦੇ ਵਿੱਚ ਹੁਣ।
ਬਰਕਤਾਂ ਜ਼ਿਆਦਾ ਸੀ, ਬਰਕਤ ਬਿਲਕੁਲ ਚਲੀ ਗਈ ਆ।
ਮਤਲਬ ਕਿ ਜੇ ਹਜ਼ਾਰਾਂ 'ਚ ਕਮਾ ਰਹੇ ਆ ਨਾ, ਉਦੋਂ ਸੌ 'ਚ ਕਮਾਉਂਦੇ ਸੀ ਤਾਂ ਵੀ ਬਚਾਉਂਦੇ ਵੀ ਸੀ ਤੇ ਖਰਚੇ ਵੀ ਚੱਲਦੇ ਸੀ। ਤੇ ਹੁਣ ਜੇ ਅਸੀਂ
ਹੁਣ ਜੇ ਪੰਦਰਾਂ ਹਜ਼ਾਰ ਕਮਾਉਂਦਾ ਬੰਦਾ ਤੇ ਉਹਦਾ ਵੀ ਮਸਾਂ ਗੁਜ਼ਾਰਾ ਹੀ ਵੀਹ ਹਜ਼ਾਰ ਖਰਚਾ ਹੋ ਜਾਊਗਾ, ਕਿਉਂਕਿ ਬਚਦਾ ਬੁਚਦਾ ਕੁਛ ਵੀ ਨਹੀਂ ਉਹਦੇ 'ਚ ਹੈ ਨਾ।
ਬਚਦਾ ਕੁਛ ਨਹੀਂ, ਪੰਦਰਾਂ ਦਾ ਖਰਚਾ ਵੀਹ ਹਜ਼ਾਰ ਜ਼ਰੂਰ ਹੁੰਦਾ, ਆਹ ਗੱਲ ਹੁੰਦੀ, ਇਹ ਚੀਜ਼ ਹੋ ਜਾਂਦੀ ਹੈ।
ਅਤੇ ਪਰ ਬਾਕੀ ਸਹੂਲਤਾਂ ਵੱਧ ਗਈਆਂ ਹੈ ਨਾ, ਅਤੇ ਬਿਮਾਰੀਆਂ ਵੱਧ ਗਈਆਂ, ਸਹੂਲਤਾਂ ਨਾਲ ਬਿਮਾਰੀਆਂ ਵੱਧ ਗਈਆਂ। ਹੱਥੀਂ ਕੋਈ ਕੰਮ ਕਰਦਾ ਨਹੀਂ ਗਾ। ਮਸ਼ੀਨਾਂ ਅੱਗੇ ਬੁੜੀਆਂ ਥਾਪੀਆਂ ਨਾਲ ਕੱਪੜੇ ਕੁੱਟਦੀਆਂ ਹੁੰਦੀਆਂ, ਧੋਂਦੀਆਂ ਹੁੰਦੀਆਂ ਸੀਗੀਆਂ, ਹੁਣ ਮਸ਼ੀਨਾਂ ਸੁੱਟ ਦਿੰਦੀਆਂ।
ਹੂੰ।
ਮਸ਼ੀਨ, ਹਾਂ, ਇਹਨਾਂ ਕਰਕੇ ਕੰਮ ਕਰਨ ਨੂੰ ਤਾਂ ਹਟ ਗਏ ਅਤੇ ਤਾਂ ਕਰਕੇ।
ਅੱਧੀ ਬਿਮਾਰੀਆਂ ਕਰੇ ਐਸੇ ਕਰਕੇ। ਪਹਿਲੇ ਪੋਚੇ ਬਹਿ ਕੇ ਲਾਣੇ ਆ, ਮਿੱਟੀ ਫੇਰਨੀ ਘਰਾਂ ਦੇ ਵਿੱਚ, ਹਨਾ, ਆਹ ਚੀਜ਼ਾਂ ਸੀ।
ਹਾਂ, ਮੈਂ ਆਪ ਪੋਚਿਆ ਲੈ ਕੇ ਆਉਂਦਾ ਰਿਹਾ ਗਾ ਛੱਪੜ ਤੋਂ, ਜਾਂ ਬੁੜੀਆਂ ਨਾ ਛੱਪੜ ਦੇ ਕੰਢੇ 'ਤੇ ਮਿੱਟੀ ਲੈ ਕੇ ਆਉਂਦਾ ਸੀ ਦੀਵਾਲੀ ਦੇ, ਸਾਡੇ ਮਾਤਾ ਵਰਗੀਆਂ, ਵੀ ਇਕੱਠੀਆਂ ਹੋ ਕੇ ਉਹ ਗਲੀ ਦੀਆਂ, ਅਤੇ ਫਿਰ ਛੱਪੜ 'ਤੇ ਜਾਣਾ ਉਹਨਾਂ ਨੇ, ਮਾ ਵੀ ਮਿੱਟੀ ਪੱਟ ਕੇ ਲਿਆਉਣੀ ਚੁੱਲ੍ਹਿਆਂ ਵਾਸਤੇ।
ਅੱਛਾ, ਇੱਕ ਚੀਜ਼ ਹੈ,
ਅਤੇ ਜੇ ਮੰਨ ਕੇ ਚੱਲੋ ਵੀ ਊਂ ਲਾਉਣੀ ਸਾਰੇ ਘਰ 'ਚ ਹੈ ਨਾ, ਅਤੇ ਕੋਠਾ ਕਾਠਾ ਲਿਪਣਾ, ਫਿਰ ਮੰਗਾ ਲੈਂਦੇ ਸੀ, ਰੇੜਾ ਹੁੰਦਾ ਸੀਗਾ, ਘੋੜਿਆਂ ਰੇੜਾ।
ਮੈਂ ਨਾ ਇੱਕ ਚੀਜ਼ ਹੈਗੀ ਕਿ ਪੰਜਾਬ ਦੇ ਵਿੱਚ ਇਹ ਚੀਜ਼ ਸੁਣੀ ਸੀ ਕਿ ਜਿਹੜੇ ਕੱਚੇ ਘਰ ਹੁੰਦੇ ਨੇ, ਜਿਵੇਂ ਆਪਾਂ ਜਿੱਥੇ ਗਾਣੇ ਦੀ ਸ਼ੂਟਿੰਗ ਹੋਈ ਹੈ, ਤੁਸੀਂ ਵੇਖਿਆ ਨਾ, ਉਹ ਕੱਚਾ ਘਰ ਹੈ, ਕੱਚੇ ਘਰ ਦੀ। ਪਰ ਇੱਕ ਟਾਈਮ ਇੱਕ ਵੇਲਾ ਐਸਾ ਸੀ ਕਿ ਇਹੋ ਜਿਹੇ ਕੱਚੇ ਘਰਾਂ ਦੇ ਵਿੱਚ ਲੋਕ ਰਹਿੰਦੇ ਸੀ, ਹਨਾ।
ਹੂੰ
ਉਹ ਪੰ- ਮਤਲਬ ਪਿੰਡ ਪਿੰਡ ਅਸਲੀ ਪਿੰਡ ਉਹਨੂੰ ਕਿਹਾ ਜਾਂਦਾ ਸੀ। ਹੁਣ ਤੇ ਜਿਹੜੇ ਪਿੰਡ ਉਹ ਸ਼ਹਿਰ ਬਣ ਚੁੱਕੇ ਹੋਏ ਨੇ, ਪੱਕੇ ਮਕਾਨ ਹੈ। ਤੇ ਜਿਹੜੇ ਉਹ ਟਾਈਮ ਸੀ ਨਾ, ਉਹ ਮ ਉਹ ਘ ਚੀਜ਼ ਵੇਖਣ ਦਾ ਨਾ ਸ਼ਾਇਦ ਇੱਕ ਮੇਰਾ ਟਾਈਮ ਨਿਕਲ ਗਿਆ ਜਾਂ ਲੋਕੀ ਹੁਣ ਉਹੋ ਜਿਹੇ ਘਰਾਂ 'ਚ ਨਹੀਂ ਰਹਿੰਦੇ।
ਹੂੰ
ਤੇ ਹੁਣ ਉਹ ਸਜਾਵਟ ਵਾਸਤੇ ਰਹਿ ਗਈ ਆ ਇੱਕ, ਉਹ ਤਾਂ ਕਰਕੇ ਯੂਜ਼ ਕੀਤਾ ਜਾਂਦਾ ਉਹੋ ਜਿਹੇ ਮਕਾਨਾਂ ਨੂੰ ਕਿ ਕੋਈ ਸ਼ੂਟਿੰਗ ਹੋ ਜਾਏ ਜਾਂ ਫਿਲਮ ਬਣ ਜੇ, ਫਿਲਮ ਦੀ ਸ਼ੂਟਿੰਗ ਵਾਸਤੇ ਤਾਂ ਕਰਕੇ। ਨਹੀਂ ਤੇ ਪਹਿਲਾਂ ਇੱਕ ਇਹੋ ਜਿਹਾ ਟਾਈਮ ਸੀ, ਉਹੋ ਜਿਹੇ ਘਰਾਂ 'ਚ ਵੀ ਰਹਿੰਦੇ ਸੀ, ਉਹ ਠੰਡੇ ਮਕਾਨ ਹੁੰਦੇ ਸੀ ਤੇ ਕੋਈ ਬਿਜਲੀ ਦੀ ਉਹ ਨਹੀਂ ਸੀ ਕੋਈ।
ਹੂੰ ਫਿਰ ਇੱਕ ਹੋਰ ਹੁੰਦਾ ਸੀ, ਮੱਛਰ ਤੋਂ ਸਪਰੇਅ ਕਰਨ ਆਉਂਦੇ ਹੁੰਦੇ ਸੀ ਡਰਮਾਂ 'ਚ ਪਾ ਕੇ।
ਹਾਂ, ਤੇ ਉਹਦਾ ਨੱਕ
ਆਪਣੀ ਆਹ ਕੰਧ ਜਿਹੜੀ ਹੁੰਦੀ ਸੀਗੀ ਨਾ, ਜਾਣੀ ਕਿ ਵੀ ਜਿੱਧਰ ਜਪਨੂਰ ਦੀਆਂ ਫੋਟੋਆਂ ਲੱਗੀਆਂ, ਇਹ ਕੱਚੀ ਹੁੰਦੀ ਸੀ ਧੁਰ ਤਰ੍ਹਾਂ ਵੀ, ਅਤੇ ਇਹਦੇ ਉੱਤੇ ਜੱਫਾ ਨਹੀਂ ਭਰਿਆ ਜਾਂਦਾ ਸੀ, ਐਡੀ ਮੋਟੀ ਟਲੈ ਲਟੈਣ ਹੁੰਦੀ ਸੀਗੀ। ਅਤੇ ਮਾਤਾ ਸਾਰੀ ਰਾਤ ਜਾਗ ਕੇ, ਜਿੱਦੇ ਮੀਂਹ ਪੈਂਦੇ ਸੀ ਨਾ, ਸਾਰੀ ਰਾਤ ਜਾਗ ਕੇ ਕੱਢਦੀ ਹੁੰਦੀ ਸੀ। ਅਤੇ ਕਾਨਿਆਂ ਵਾਲੀ ਸੱਤ ਸੀਗੀ, ਬੱਤੇ ਪਾਏ ਹੁੰਦੇ ਸੀਗੇ, ਅਤੇ ਉਹਨੂੰ ਐਂ ਸੀਗਾ ਵੀ ਜਵਾਕਾਂ ਦੇ ਉੱਤੇ ਲਟੈਣ ਡਿੱਗ ਪਈ ਅਤੇ ਖਤਮ ਹੋ ਗਈ, ਠੀਕ ਹੈ। ਅਤੇ ਬਾਕੀ ਦੂਜਾ ਫੇਰ ਮਾਮੇ ਹੁਣਾਂ ਨੇ ਪਾ ਕੇ ਦਿੱਤਾ ਸੀਗਾ, ਅਤੇ ਹੁਣ ਉਹ ਮਾਮਾ ਵੀ ਨਹੀਂ ਰਿਹਾ।
ਵੇਲੇ ਜਿਹੜੇ ਹੁੰਦੇ ਨਾ ਪੁਰਾਣੇ, ਆਪਾਂ ਬਹੁਤ ਵੇਖੇ ਆ ਵੇਲੇ। ਪਹਿਲੇ ਟਾਈਮ ਦੀਆਂ ਚੀਜ਼ਾਂ ਦੇ ਵਿੱਚ ਕਿੰਨਾ ਕੁਛ ਆਉਂਦਾ ਸੀ।
ਹੁਣ ਤਾਂ ਜੱਪੂ ਵਰਗੇ ਵੀ ਫੈਂਸੀ ਹੋ ਗਏ।
ਜੱਪੂ,
ਲੈ ਲੈ
ਰੋਟੀ ਨੂੰ ਕੀ ਕਰ ਰੋਲ ਕਰਕੇ ਖਾਓ, ਪੋ ਪੋਪਲਾ ਬਣਾ ਕੇ ਖਾ।
ਰੋਲ ਕਰਕੇ ਪੋਪਲਾ ਬਣਾ ਕੇ, ਪੋਪਲਾ ਬਣਾ ਕੇ। ਹੁਣ ਉਹੀ ਗੱਲ ਆ ਗਈ ਨਾ, ਹੁਣ ਰੋਲ ਹੋ ਗਏ, ਅੱਗੇ ਪੋਪਲਾ ਹੁੰਦਾ ਸੀ।
ਹਾਂ, ਨਹੀਂ, ਆਪਾਂ ਤੇ ਰੋ ਪੋਪਲਾ ਤੇ ਮੈਂ ਨਾ ਇੱਥੇ ਆ ਕੇ ਸੁਣਿਆ ਨਾਮ। ਮੈਂ ਆਹੀ ਕਹਿੰਦੇ ਸੀ,
ਨਾ ਦੰਦੀ ਵੱਢਦੀ ਆ ਇਹ। ਖਾ ਲਓ ਪੁੱਤ।
ਆਪਾਂ ਪਤਾ ਕੀ ਕਹਿੰਦੇ ਸੀ, ਕਰੀਮ ਰੋਲ ਬਣਾ ਕੇ ਖਾ ਲਓ,
ਹਾਂ, ਮੇਰਾ ਸੋਹਣਾ ਪੁੱਤ ਖਾਊਗਾ।
ਕਰੀਮ ਰੋਲ ਬਣਾ ਕੇ ਖਾ ਲਓ।
ਹਾਂ, ਸਤਿ ਸ੍ਰੀ ਅਕਾਲ ਤਾਂ ਕਰ ਦੋ ਹੈਂਡ ਜੋੜ ਕੇ। ਆਚੀ ਪ੍ਰਸ਼ਾਦਾ ਛਕਣਾ ਸਾਰਿਆਂ ਨੂੰ ਪੁੱਛ ਲਓ।
ਸਤਿ ਸ਼੍ਰੀ ਅਕਾਲ।
ਨੂਰ
ਸਾਰਿਆਂ ਨੂੰ ਰੋਟੀ ਪੁੱਛੋ ਤੇ ਰੋਟੀ ਖਾ ਲਈ ਤੁਸੀਂ?
ਸਤਿ ਸ੍ਰੀ ਅਕਾਲ ਹੀ ਕਰੀ ਜਾਂਦੀ ਹੁਣ। ਖਾ ਲਓ।
ਜੱਪੂ, ਫੋਨ ਕਿਹਦਾ ਆਇਆ ਸੀ?
ਇਹ ਸਿਰਫ ਨਾ ਦੁੱਧ ਹੀ ਪੀਂਦੀ ਆ, ਰੋਟੀ ਰਾਟੀ ਬਿਲਕੁਲ ਨਹੀਂ ਖਾਂਦੀ ਗੀ।
ਇੱਕ ਮਿੰਟ,
ਇਹ ਇੱਕ ਅੱਧੀ ਬੁਰਕੀ ਭਲਾ ਉਹ ਖਾ ਲਵੇ ਤੇ ਨਹੀਂ ਖਾਂਦੀ ਨਹੀਂ ਗੀ।
ਮੈਂ ਟਾਈਟਲ ਬੋਲਦਾ ਸੀ।
ਪੁਰਾਣੀਆਂ ਗੱਲਾਂ ਅੱਜ ਕੱਲ੍ਹ ਦਾ ਮਾਹੌਲ 'ਚ ਨੇ, ਤੇ ਨਵੇਂ ਬੱਚੇ ਜਿਹੜੀ ਦੋ ਹਜ਼ਾਰ ਦੀ ਪੀੜ੍ਹੀ ਹੈ ਨਾ, ਉਹ ਬੱਚਿਆਂ ਨੂੰ ਬਹੁਤ ਕੁਝ ਘੱਟ ਪਤਾ ਹੋਏਗਾ। ਉਹਨਾਂ ਨੇ ਜਾਂ ਤੇ ਮੈਨੂੰ ਤਾਂ ਨਹੀਂ ਲੱਗਦਾ ਉਹਨਾਂ ਨੇ ਜ਼ਿਆਦਾਤਰ ਛੁਪਣ ਛੁਪਾਈ ਜਾਂ ਇਹੋ ਚੀਜ਼ਾਂ ਖੇਲੀਆਂ।
ਹੂੰ ਉਹ ਖੇਡਾਂ ਬਾਰੇ ਨਹੀਂ ਪਤਾ।
ਅਸੀਂ ਤਾਂ ਬਹੁਤ ਕੁਛ ਖੇਲਿਆ ਜਿਹੜੀਆਂ ਖੇ ਅਸੀਂ ਉਹ ਆਖਰੀ ਪੀੜ੍ਹੀ ਹਾਂ ਜਿਨ੍ਹਾਂ ਨੇ ਅਸੀਂ ਸਭ ਕੁਛ ਵੇਖਿਆ ਏ।
ਬਾਂਦਰ ਕਿੱਲਾ।
ਮਤਲਬ ਫੋਨ ਏਰੀਅਲ ਤੋਂ ਲੈ ਕੇ ਫੋਨ, ਮੋਬਾਇਲ, ਇੰਟਰਨੈਟ ਤੱਕ ਦੇਖ ਲਏ ਆ ਨਾ। ਅਤੇ ਹੋਰ ਅਸੀਂ ਉਸ ਪੀੜ੍ਹੀ 'ਚ ਆਉਂਦੇ ਹਾਂ, ਆਖਰੀ ਪੀੜ੍ਹੀ 'ਚ ਆਉਂਦੇ ਹਾਂ ਕਿ ਜਿਨ੍ਹਾਂ ਨੇ ਜਿਹੜੀਆਂ ਆਪਾਂ ਪਾਣੀ 'ਚ ਚਲਾਉਣ ਵਾਲੀ ਕਿਸ਼ਤੀਆਂ ਜਾਂ ਬੰਟੇ, ਹੋਰ ਕੀ ਟਿੱਕਰੀਆਂ ਦੀਆਂ ਜਿਹੜੇ ਉਹ ਵੱਟੇ ਦੇ ਉੱਤੇ ਵੱਟੇ ਧਰ ਕੇ ਆਪਾਂ ਬੋਲਣਾ ਖੇਡਣਾ, ਜਾਂ ਟਾਇਰ ਚਲਾਉਣੇ, ਟਾਇਰ ਟ- ਟਾਇਰ ਚਲਾਉਣੇ ਆ ਨਾ, ਟਾਇਰ ਉਹ ਰੇੜੇ ਨਾਲ ਡੰਡੇ ਦੇ ਨਾਲ ਚਲਾਉਣੇ, ਹੋਰ ਬੜਾ ਹੀ ਕੁਛ।
ਹੂੰ ਹੂੰ ਡੀਡੀ ਪਾੜਾ, ਡੀਡੀ ਪਾੜਾ ਹੁੰਦਾ ਸੀ।
ਕੁਝ ਕੁ ਸ਼ਾਇਦ ਕਹਿ ਲਓ ਕਿ ਗੱਲਾਂ ਨਾ ਹੁਣ ਖਤਮ ਜਿਹੀਆਂ ਹੀ ਹੋਈਆਂ ਪਈਆਂ, ਯਾਦ ਹੀ ਨਹੀਂ ਆਉਂਦੀਆਂ ਚੇਤੇ। ਜਾਂ ਪੁਰਾਣੀ ਕਿਤਾਬਾਂ ਦੇ ਵਿੱਚ ਕਾਰਟੂਨ ਵਗੈਰਾ ਦੇਖਣੇ ਜਾਂ ਫਿਲਮ ਨਿਊਜ਼ ਪੇਪਰ ਦੇ ਵਿੱਚ ਮਿਲਾਨ ਵਾਲੇ ਆਉਣੇ, ਕਿੰਨਾ ਕੁਛ ਦੇਖਣਾ ਨਾ।
ਹੂੰ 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 ਹੂੰ
ਲੈਂਪਾਂ ਦੇਖਣੀਆਂ, ਲੈਂਪਾਂ ਦੇਖੀਆਂ। ਜਦੋਂ ਅਸੀਂ ਵਿਰਾਸਤ ਦੇਖਣ ਗਏ ਸੀ ਨਾ, ਜਿੱਥੇ ਸਾਡਾ ਪੋਡਕਾਸਟ ਹੋਇਆ, ਉੱਥੇ ਇੱਕ ਤੋਂ ਇੱਕ ਚੀਜ਼ ਪੁਰਾਣੀ ਪਈ ਹੈ। ਤੇ ਜਦੋਂ ਅਸੀਂ ਮੈਂ ਵੇਖੀਆਂ ਸੀ ਤੇ ਮੈਂ ਭੁੱਲ ਗਈ ਸੀ ਕਿ ਇਹ ਚੀਜ਼ਾਂ ਆਪਾਂ ਕਿੱਥੇ ਪਿੱਛੇ ਛੱਡ ਆਏ ਹਾਂ। ਤਾਂ ਕਰਕੇ ਮਤਲਬ ਕਿ ਮਨ ਵੀ ਭਰਦਾ ਕਿ ਉਹ ਮਾਹੌਲ ਹੈ, ਤੇ ਅਗਰ ਅੱਜ ਉਸ ਟਾਈਮ 'ਚ ਅਸੀਂ ਵਾਪਸ ਜਾਈਏ ਤੇ ਸ਼ਾਇਦ
ਅੱਧਾ ਇੱਕ ਇੱਕ ਗਲਾਸ ਨਾ ਪਲਾਸਟਿਕ ਦੇ ਉਹਦੇ ਚ ਪਾ ਦੀ ਜੱਗ 'ਚ, ਤੇ ਬਾਕੀ ਇੱਕ ਕੈਨੀ ਸਟੀਲ ਦੀ ਭਰ ਜੀ, ਫਿਰ ਮੈਂ ਬੋਤਲਾਂ ਭਰਨੀਆਂ ਪਾਣੀ ਦੀਆਂ।
ਪਾਣੀ। ਬਸ ਅਸੀਂ ਆਖਰੀ ਪੀੜ੍ਹੀ ਆ ਉਹੀ ਉਹ ਜਿਨ੍ਹਾਂ ਨੇ ਸਭ ਕੁਛ ਦੇਖ ਲਿਆ ਉਹਨਾਂ ਚੀਜ਼ਾਂ 'ਚ। ਅੱਗੇ ਆਉਣ ਵਾਲੇ ਬੱਚਿਆਂ ਨੂੰ ਕੁਛ ਨਹੀਂ ਪਤਾ।
ਹਾਂ, ਹੁਣ ਮੋਬਾਈਲਾਂ ਦਾ ਪਤਾ
ਦੋ ਹਜ਼ਾਰ ਦੀ ਲਾਈਨ ਨੂੰ ਤੇ ਦੋ ਹਜ਼ਾਰ ਵਾਲੀ ਜਿਹੜੀ ਲਾਈਨ ਸਟਾਰਟਿੰਗ ਸੀ, ਉਹਨਾਂ 'ਚ ਕੁਛ ਨਹੀਂ ਪਤਾ। ਪਚਾਨਵੇਂ ਵਾਲਿਆਂ ਨੂੰ ਕੁਛ ਪਤਾ ਹੋਏਗਾ ਕੁਛ ਕੁਛ, ਕਿਉਂਕਿ ਉਸ ਟਾਈਮ ਏਰੀਅਲ ਆਉਂਦੇ ਸੀ।
ਜੱਪੂ ਵਰਗਿਆਂ ਨੂੰ ਤਾਂ ਮੋਬਾਈਲਾਂ ਦਾ ਪਤਾ ਵੀ ਫੋਨ ਹੈਗੇ ਆ। ਹਾਂ ਭਾਈ, ਹਨਾ ਜੱਪੂ?
ਤੇ ਬਾਕੀ ਹਾਂ,
ਹਾਂ ਕਹਿੰਦੀ।
ਬਾਕੀ ਉਹ ਵੇਲਾ ਵਾਪਸ ਨਹੀਂ ਆਉਣਾ, ਨਾ ਅਸੀਂ ਉਸ ਵੇਲੇ 'ਚ ਵਾਪਸ ਜਾ ਸਕਦੇ ਹਾਂ, ਕਿਉਂਕਿ ਜਦੋਂ ਲੋਕਡਾਊਨ ਹੋਇਆ ਸੀ ਉਦੋਂ ਮੋਬਾਇਲ ਬੰਦ ਹੋ ਗਏ ਸੀ, ਬਾਹਰ ਜਾਣਾ ਮੁਸ਼ ਬੰਦ ਹੋ ਗਿਆ ਸੀ। ਉਦੋਂ ਹੀ ਸਾਨੂੰ ਇੰਨੀ ਹੁੰਦਾ ਸੀ ਜਿਵੇਂ ਪਤਾ ਨਹੀਂ ਕਿਹੜੀ ਜੇਲ੍ਹ 'ਚ ਬੈਠੇ ਆ।
ਰਿਸ਼ਤੇਦਾਰੀਆਂ ਤਾਂ ਨਹੀਂ ਆਪਾਂ ਕਹਿ ਸਕਦੇ ਖਤਮ ਕਰਤੀਆਂ, ਪਰ ਰਿਸ਼ਤੇਦਾਰਾਂ ਦਾ ਮਿਲਣ ਵਰਤਣ ਖਤਮ ਕਰਤਾ ਫੋਨਾਂ ਨੇ।
ਹਾਂ, ਆਪਸ 'ਚ ਬੈਠੇ ਗੱਲ ਖਤਮ ਕਰਤੀ।
ਹਾਂ, ਘਰੋਂ ਘਰੀ ਬੈਠੇ ਹੈਲੋ ਹਾਈ ਬਸ।
ਇਹ ਤੇ ਅਸੀਂ ਹੁਣ ਇੱਕ ਨਵਾਂ ਟਰੈਂਡ ਸ਼ੁਰੂ ਹੋ ਗਿਆ, ਨਵਾਂ ਟਰੈਂਡ ਸ਼ੁਰੂ ਹੋ ਗਿਆ ਕਿ ਆਪਾਂ ਵਲੋਗਿੰਗ ਕਰਦੇ ਆ, ਵੀਡੀਓ ਬਣਾਉਂਦੇ ਆ, ਜਾਂ ਗੱਲ ਤੁਹਾਡੇ ਤੱਕ ਪਹੁੰਚਦੀ ਹੈ, ਹਨਾ। ਨਹੀਂ ਤੇ ਇਹੋ ਜਿਹਾ ਟਾਈਮ ਹੈ। ਹੁਣ ਹਰਜੀਤ ਨੇ ਵੀਡੀਓ ਬਣਾ ਲੈਣੀ ਹੈ, ਪਾ ਲੈਣੀ ਹੈ, ਉਸ ਤੋਂ ਬਾਅਦ ਟੀ ਵੀ ਚੱਲਦਾ ਰਹੂਗਾ, ਇਹ ਫੋਨ 'ਚ ਲੱਗੇ ਰਹਿਣਗੇ ਤੇ ਮੈਂ ਆਪਣਾ ਇਹਦੇ ਨਾਲ ਲੱਗੀ ਰਹਾਂਗੀ। ਮਤਲਬ ਕਿ ਇੱਕ ਹੁੰਦਾ ਨਾ, ਇੱਕ ਇੱਕ ਰੂਲ ਹੁੰਦੇ ਨੇ ਘਰ ਦੇ, ਜੇ ਰੂਲ ਬੰ ਬੰਦਾ ਬਣਾਵੇ ਨਾ, ਵੱਡੇ ਘਰ ਦਾ ਵੱਡਾ ਹੋਵੇ ਨਾ ਕੋਈ, ਤੇ ਰੂਲ ਬਣਾਵੇ, ਉਹ ਇਹ ਚੀਜ਼ ਦਾ ਰੂਲ ਬਣਾਵੇ ਕਿ ਰੋਟੀ ਖਾਣ ਦੇ ਟਾਈਮ ਹੈ ਨਾ?
ਜੇ ਮੈਂ ਰੂਲ ਵਰਤਣ ਲੱਗ ਗਿਆ ਨਾ,
ਜਾਂ ਜਦੋਂ ਕੋਈ ਘਰ ਆ ਗਿਆ, ਫੋਨ 'ਤੇ ਟੱਚ ਨਾ ਹੀ ਕਰੋ, ਆਪਣੇ ਬਹਿ ਕੇ।
ਨਹੀਂ, ਮੈਂ ਤਾਂ ਕਦੋਂ ਕਰਦਾ, ਮੈਂ ਤਾਂ ਇਹ ਕੰਮ ਨਹੀਂ ਕਰਦਾ ਮੈਂ।
ਜਿਵੇਂ ਇੱਕ ਵੇਲਾ ਸੀ, ਨਹੀਂ ਨਹੀਂ, ਇੱਕ ਉਹ ਵੇਲਾ ਸੀ ਜਦੋਂ ਸਾਰੇ ਇਕੱਠੇ ਬਹਿ ਕੇ ਰੋਟੀ ਪਾਣੀ ਖਾਂਦੇ ਸੀ। ਅਤੇ ਮੈਨੂੰ ਆਪਣੀ ਇੱਕ ਪੁਰਾਣੀ ਗੱਲ ਇਹ ਚੇਤਾ ਹੈ ਕਿ ਜਦੋਂ ਸਾਡੇ ਘਰ ਸਿਲੰਡਰ ਖਤਮ ਹੁੰਦਾ ਸੀ ਨਾ, ਅਤੇ ਮੈਂ ਇਹ ਚੀਜ਼ ਤੋਂ ਖੁਸ਼ ਹੋ ਜਾਂਦੀ ਕਿ ਸਿਲੰਡਰ ਖਤਮ। ਪਤਾ ਕਿਉਂ? ਕਿਉਂਕਿ ਸਾਡੇ ਘਰ ਉਸ ਟਾਈਮ ਮੈਨੂੰ ਇਹ ਹੁੰਦਾ ਸੀ ਕਿ ਅੰਗੀਠੀ ਚੁੱਲ੍ਹਾ ਜਿਹੜਾ ਆਪਾਂ ਬਾਲਦੇ ਮਿੱਟੀ ਵਾਲਾ, ਉਹ ਬਲੇਗਾ ਅਤੇ ਉਹਦੇ 'ਤੇ ਰੋਟੀ, ਕਿਉਂਕਿ ਉਹ ਰੋ ਉਹਦੀ ਰੋਟੀ ਨਾ ਬੜੀ ਸਵਾਦ ਹੁੰਦੀ ਸੀ ਅਤੇ ਖਾਸ ਕਰ ਸਰਦੀਆਂ ਦੇ ਵਿੱਚ ਹਨੇਰੇ ਵਿੱਚ ਬਣਾਉਣੀ। ਅਤੇ ਸਾ ਪਤਾ ਕੀ, ਸਾਡਾ ਟਾਈਮ ਇਹੋ ਜਿਹਾ ਸੀ, ਆਪਾਂ ਇਹੋ ਜਿਹਾ ਵੀ ਟਾਈਮ ਦੇਖਿਆ ਕਿ ਸਾਡੇ ਘਰ ਲਾਈਟ ਨਹੀਂ ਹੁੰਦੀ ਸੀ, ਬਿਜਲੀ ਕੱਟੀ ਹੁੰਦੀ ਸੀ ਅਤੇ ਤਾਏ ਜੀ ਦੇ ਮੁੰਡੇ ਨੇ ਕੁੰਡੀ ਪਾ ਕੇ ਲਾ ਲਾਣੀ ਐਵੇਂ, ਅਤੇ ਸਵੇਰ ਰਾਤ ਲਾ ਦੇਣੀ, ਸਵੇਰੇ ਉਹਨਾਂ ਨੇ ਉਤਾਰ ਦੇਣੀ। ਚਲੋ ਉਹ ਵੀ ਟਾਈਮ ਦੇਖਿਆ ਅਤੇ ਵਕਤ ਉਹੀ ਗੱਲ ਆ ਕਿ ਵ
ਹੁਣ ਤੂੰ ਤਾਏ ਦਾ ਮੁੰਡਾ ਨਾ ਚਕਾ ਦੀ ਕੁੰਡੀ ਵਾਲੀ ਗੱਲ ਕਰਕੇ ਪੁਰਾਣੀਆਂ ਗੱਲਾਂ ਨੂੰ।
ਉਹ ਪਤਾ ਕਿੰਨੀ ਪੁਰਾਣੀ ਗੱਲ ਹੈ, ਮੈਂ ਉਦੋਂ ਪੜ੍ਹਦੀ ਹੋਵਾਂਗੀ ਚੌਥੀ ਕਿ ਪੰਜਵੀਂ 'ਚ, ਚੌ ਤੀਜੀ ਚੌਥੀ 'ਚ ਪੜ੍ਹਦੀ ਹੋਵਾਂਗੀ, ਇੰਨੀ ਪੁਰਾਣੀ ਗੱਲ ਹੈ।
ਚੱਲ ਬਸ ਕੋਈ ਨਹੀਂ, ਭੁੱਲ ਜਾ, ਜਾਣ ਦੇ।
ਵਕਤ ਹੈ, ਵਕਤ ਭੁੱਲਦਾ ਨਹੀਂ ਹੈ। ਬਾਕੀ ਤੁਸੀਂ ਵੀ ਯਾਦ ਕਰਦੇ ਰਹੋਗੇ ਪੁਰਾਣੀਆਂ ਗੱਲਾਂ, ਹੈ ਨਾ, ਚੇਤੇ ਆਉਂਦੀਆਂ ਹੀ ਜਦੋਂ ਆਪਾਂ ਬੈਠੇ ਕਰਦੇ ਆ। ਐਵੇਂ ਤੁਹਾਡਾ ਸਾਥ ਬਣਿਆ ਰਹੇ ਅਤੇ ਪੁਰਾਣੀਆਂ ਗੱਲਾਂ ਚੇਤੇ ਕਰਦੇ ਰਹੀਏ।
ਬਾ ਵੀਡੀਓ ਅੱਗੇ ਤੋਂ ਅੱਗੇ ਨਾ ਸ਼ੇਅਰ ਕਰ ਦਿਆ ਕਰੋ ਦੱਬ ਕੇ ਵੀਡੀਓ ਸਾਡੀ, ਕਿਉਂਕਿ ਨਾ ਸਾਡਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ, ਥੱਲੇ ਗਿਰਿਆ ਵਾ ਰੀਚ, ਰੀਚ ਗਿਰੀ ਪਈ ਆ, ਤੇ ਉਹ ਤੁਹਾ ਤੁਸੀਂ ਵੀ ਚੱਕਣਾ ਗਾ ਰੀਚ ਨੂੰ, ਠੀਕ ਹੈ।
ਪੁਰਾਣੇ ਟਾਈਮ ਨੂੰ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਉਹ ਵੇਲਾ ਕਿਹੜੇ ਟਾਈਮ। ਹਾਂਜੀ। ਰੀਚ ਰੀਚ ਗਿਰੀ ਪਈ ਹੈ, ਉਹਨੂੰ ਵੀ ਚੱਕਣੀ ਹੈ।
ਤੇ ਵੀ ਇੰਨੀ ਕੁ ਸਾਡੀ ਬੇਨਤੀ ਹੈ, ਜ਼ੋਰ ਤਾਂ ਕੋਈ ਨਹੀਂ ਸਾਡਾ, ਹੈ ਨਾ, ਬੇਨਤੀ ਕਰ ਸਕਦੇ ਹਾਂ, ਤੇ ਬੇਨਤੀ ਸਾਡੀ ਪ੍ਰਵਾਨ ਕਰਨੀ ਤੁਸੀਂ ਸਾਰਿਆਂ ਨੇ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ, ਸਬਸਕ੍ਰਾਈਬ ਚੈਨਲ ਕਰਨਾ ਗਾ।
ਜੱਪੂ ਮੋਟੇ ਇਹੀ ਪਾਣੀ ਹੈ।
ਧੰਨਵਾਦ।